A very warm and healthy good morning to all. Myself, Rishmi core of 10th standard from G H G Academy, Kote Bagu <laughs> Today, in our school, Miri Piri Divas has been celebrated. ਆਉਤੋ ਪਹਿਲਾਂ ਤੋਂ ਅਨੁਸਾਰਿਆਂ ਨੂੰ ਮੇਰੀ ਫਰੀਦ ਉਸਤੀਆਂ ਲੱਖ ਲੱਖ ਵਧਾਈਆਂ ਇਨਰ ਸਕੂਲ ਦ ਸਟੂਡੈਂਟਸ ਆਫ ਅਰ ਸਕੂਲ ਰਿਸਾਈਟ ਸ਼ਬਦ ਢਾਡੀ ਵਾਰ ਉਹਨਾਂ ਨੂੰ ਸਾਡਾ ਲੱਖ ਲੱਖ ਕੋਟਨ ਕੋਟ ਨਿਵਾਜ ਨਮਸਕਾਰ ਉਹਨਾਂ ਦੇ ਲਈ ਜੀ ਐਚ ਕੈਂਡੀ ਦਾ ਅੱਜ ਇਹ ਸਾਕਿਰਦਾ ਹੈ ਦਾਸੇ ਕਰਦਾ ਹੈ ਨਮਸਕਾਰ ਲੱਖਾਂ Along with it, Gatka was also played. ਸਿਸਟਮ ਬਹੁਤ-ਬਹੁਤ ਵਧਾਈਆਂ ਵਾਡਸ ਯੂਮ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਓਵਰ ਆਲ ਇਟ ਵਾਸ ਵੈਰੀ ਵੰਡਰਫੁਲ ਪਰਫਾਰਮੈਂਸ ਐਂਡ ਹੈਲਪ us ਟੂ ਸਟਰੋਂਗਲੀ ਅਟੈਚ ਵਿਦ ਦ ਸਿੱਖ ਹਿਸਟਰੀ ਥੈਂਕ ਯੂ एवरीवन ਐਂਡ ਪ੍ਰਾਊਡ ਟੂ ਬੀ ਜੀਜੀਅਨਸ